ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭੱਗੂਪੁਰ ਪਿੰਡ ਬਿਲਕੁਲ ਲਾਗੇ ਹੈਗਾ ਦੋਸਤੋ, ਪੱਟੀ ਮੋੜ ਦੀ ਦੂਰੀ ਥੋੜ੍ਹੀ ਆ। ਖਾਸ ਤੁਸੀਂ ਵਿਜ਼ਿਟ ਜਿਹੜੀ ਆ ਦੋਸਤੋ ਪਹੁੰਚ ਆ ਪਿੰਡ ਆਸਲ ਕਰਨੀ ਹੈਗੀ ਆ। ਬਿਲਕੁਲ ਪੱਟੀ ਸ਼ਹਿਰ ਜਿਹੜਾ ਦੋਸਤੋ ਨਾਲ ਹੀ ਜਿਹੜਾ ਰਲ ਜਾਂਦਾ ਪਿੰਡ ਦੇ ਵਿੱਚ, ਬਿਲਕੁਲ ਨਾਲ ਜਿਹੜਾ ਪੱਟੀ ਸ਼ਹਿਰ ਸਟਾਰਟ ਹੋ ਜਾਂਦਾ ਅੱਗੇ। ਅੱਜ ਜਿੱਥੇ ਦੋਸਤੋ ਆਪਾਂ ਖੜ੍ਹੇ ਹੈਗੇ ਆ, ਨਾਰਮਲੀ ਦੋਸਤੋ ਇਸ ਘਰੋਂ ਕਾਫੀ ਵੀਡੀਓ ਜਿਹੜੀਆਂ ਪਈਆਂ ਨੇ, ਬਹੁਤ ਬਹੁਤ ਵੀਰਾਂ ਨੇ ਵੱਖ-ਵੱਖ ਚੈਨਲਾਂ ਦੇ ਉੱਪਰ ਦੇਖੀਆਂ ਨੇ। ਭਾਉ ਫਤਿਹ ਸਿੰਘ ਦੇ ਘਰੇ ਆਏ ਆ ਦੋਸਤੋ, ਵੀਰ ਲਫਟੈਣ ਦੇ ਨਾਲ ਗੱਲਬਾਤ ਕਰਾਂਗੇ। ਭਾਉ ਫਤਿਹ ਸਿੰਘ ਮੋਸਟਲੀ ਮਾਝੇ ਏਰੀਏ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਚਾਹੇ ਮਾਲਵੇ ਦੁਆਬੇ 'ਚ ਜਿੱਥੋਂ ਤੱਕ ਵੀ ਆਪਾਂ ਗੱਲ ਕਰ ਲਈਏ, ਕਾਫੀ ਵਪਾਰ ਦਾ ਖਿੱਤਾ ਸੀਗਾ, ਵਪਾਰੀ ਵੀਰ ਸੀਗੇ ਵੀ ਕਾਫੀ ਜ਼ਿਆਦਾ ਦੋਸਤੋ ਵਪਾਰ ਕੀਤਾ, ਸੋਹਣਾ ਸੁਥਰਾ ਵਪਾਰ ਕੀਤਾ। ਅਤੇ ਪਿੱਛੇ ਜੇ ਹਰ ਇੱਕ ਵੀਰਾਂ ਨੂੰ ਪਤਾ ਵੀ ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀਗੀ, ਠੀਕ ਹੈ ਜੀ, ਅਕਾਲ ਚਲਾਣੇ ਹੋ ਗਏ ਸਨ। ਅਤੇ ਫਿਲਹਾਲ ਜਿਹੜਾ ਦੋਸਤੋ ਉਹਨਾਂ ਦੇ ਜਿਹੜੇ ਸੁਪੁੱਤਰ ਹੈਗੇ ਆ, ਉਹਨਾਂ ਦੇ ਬੇਟੇ ਨੇ, ਉਹ ਅੱਗੇ ਵਪਾਰ ਦਾ ਕੰਮ ਜਾਰੀ ਰੱਖਿਆ ਹੈਗਾ, ਠੀਕ ਹੈ ਜੀ। ਉਹਨਾਂ ਦੀਆਂ ਜਿਹੜੀਆਂ ਵੀਡੀਓ ਵੀ ਆ ਕਾਫੀ ਵੱਖ-ਵੱਖ ਚੈਨਲਾਂ ਦੇ ਉੱਪਰ ਲਗਾਤਾਰ ਕੰਟੀਨਿਊਸ ਜਿਹੜੀਆਂ ਦੋਸਤੋ ਆਉਂਦੀਆਂ ਰਹਿੰਦੀਆਂ ਨੇ। ਅੱਜ ਭਾਉ ਫਤਿਹ ਸਿੰਘ ਦੇ ਘਰੇ ਆਏ ਆ ਦੋਸਤੋ। ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦਿੰਦਾ, ਬਹੁਤ ਪਿਆਰ ਸਤਿਕਾਰ ਤੁਸੀਂ ਦਿੱਤਾ ਸੀਗਾ ਭਾਉ ਫਤਿਹ ਸਿੰਘ, ਠੀਕ ਹੈ ਜੀ। ਅੱਜ ਪਸ਼ੂ ਜਿਹੜੇ ਆ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ, ਚਾਰ ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਮੱਝ ਬਿਲਕੁਲ ਤਾਜ਼ੀ ਸੂਣ ਵਾਲੀ ਆ, ਇੱਕ ਤੋਕੜ ਗੱਭਣ ਆ, ਬਾਕੀ ਦੋ ਵਹਿੜਾਂ ਹੋਣਗੀਆਂ ਅਖੀਰ 'ਤੇ ਤੋਕੜ ਗੱਭਣ ਨੇ। ਇੱਕ ਵਹਿੜ ਤੋਕੜ ਗੱਭਣ ਆ, ਇੱਕ ਤੋਕੜ ਆ ਜੀ, ਠੀਕ ਆ। ਅਤੇ ਪੂਰੀ ਡਿਟੇਲ ਜਿਹੜੀ ਹੈਗੀ ਆ ਵੀਰ ਆਪਾਂ ਲਫਟੈਣ ਤੋਂ ਲੈ ਲਾਂਗੇ। ਲਫਟੈਣ ਮੇਰੇ ਨਾਲ ਵੀਰ ਜਿਹੜਾ ਉਹ ਜੁੜੂਗਾ, ਠੀਕ ਆ ਜੀ। ਓਨਰ ਐਂਡ ਮਾਲਕ ਨੇ, ਉਹਨਾਂ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਲਗਾਤਾਰ ਜਿਹੜੇ ਦੋਸਤੋ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਸਭ ਤੋਂ ਪਹਿਲਾਂ ਵੀਰ ਗੁਰ ਲਫਟੈਣ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਭਰਾ ਕਾਇਮ ਹੋ, ਠੀਕ ਠਾਕ?
ਹਾਂਜੀ, ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ, ਸਿਹਤਾਂ ਕਾਇਮ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ।
ਵਧੀਆ।
ਤੇ ਅੱਛਾ ਲਫਟੈਣ ਵੀਰੇ, ਅੱਜ ਪਸ਼ੂ ਚਾਰ ਵਿਕਾਊ ਆ, ਹਨਾ?
ਹਾਂਜੀ, ਚਾਰ ਪਸ਼ੂ ਵੀਰ ਜੀ ਆਪਣੇ।
ਤੋਕੜ ਗੱਭਣ ਅੱਜ ਨਗ ਜ਼ਿਆਦੇ ਆ, ਹਨਾ?
ਹਾਂਜੀ, ਤੋਕੜਾਂ ਗੱਭਣਾਂ ਦੋ ਨਗ ਹੈ ਵੀਰ ਜੀ ਆਪਣੇ ਕੋਲ।
ਠੀਕ ਹੈ ਜੀ, ਚਲੋ ਬਹੁਤ ਵਧੀਆ।
ਹਾਂਜੀ।
ਸੋ ਦੋਸਤੋ ਜਿਹੜੇ ਵੀਰਾਂ ਨੇ ਅੱਗੇ ਤੋਕੜ ਗੱਭਣ ਪਸ਼ੂ ਖਰੀਦਣ ਦੇ ਚਾਹਵਾਨ ਹੋਣ, ਠੀਕ ਆ, ਉਹਨਾਂ ਲਈ ਆਪਾਂ ਤਿੰਨ ਨਗ ਦਿਖਾਵਾਂਗੇ ਤੋਕੜ ਗੱਭਣ। ਤੇ ਲਫਟੈਣ ਭਾਈ, ਪਹਿਲੇ ਨੰਬਰ 'ਤੇ ਆਪਾਂ ਇਸ ਮੱਝ ਤੋਂ ਸਟਾਰਟ ਕਰ ਲਈਏ।
ਹਾਂਜੀ।
ਤੇ ਵੀਰੇ ਕੀ ਡਿਟੇਲ ਹੈ ਇਹਦੀ?
ਇਹ ਵੀਰ ਜੀ ਦੂਜੇ ਸੂਏ ਆ ਝੋਟੀ।
ਜੀ।
ਹਾਂਜੀ, ਇਹ 4 ਮਹੀਨੇ ਗੱਭਣ ਆ ਤੇ ਇਸ ਲਈ 6 ਕਿਲੋ ਦੁੱਧ ਆਇਆ ਟਾਈਮ ਤੇ ਮਗਰ ਕੱਟੀ ਆ।
ਹਾਂਜੀ, ਠੀਕ ਹੈ ਜੀ। 4 ਮਹੀਨੇ ਦੀ ਗੱਭਣ ਆ।
4 ਮਹੀਨੇ ਗੱਭਣ ਆ ਤੇ ਮਗਰ ਕੱਟੀ ਆ, 6 ਕਿਲੋ ਦੁੱਧ ਆ ਇਸ ਲਈ।
ਹਾਂਜੀ, 6 ਕਿਲੋ ਦੁੱਧ ਆ।
ਹਾਂਜੀ, ਹਾਂ, ਤੀਜੇ ਸੂਏ ਲਈ ਗੱਭਣ ਆ।
ਅੱਗੇ ਤੀਜੇ ਸੂਏ ਲਈ ਗੱਭਣ ਹੈ ਨਾ ਜੀ? ਠੀਕ ਹੈ ਜੀ। ਤੇ ਆਹ ਦੋਸਤੋ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਆਹ ਫੇਸ ਕੁਆਲਿਟੀ ਆ, ਤੇ 4 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ। 6 ਕਿਲੋ ਜਿਹੜਾ ਦੋਸਤੋ ਦੁੱਧ ਬਿਲਕੁਲ ਰੈਡੀ ਆ। ਕਿਸੇ ਵੀਰ ਨੇ ਚਵਾਈ ਕਰਨੀ ਆ ਆਪਦੀ ਕਰ ਸਕਦਾ। ਗੱਭਣ ਤੋਕੜ ਹੈਗੀ ਆ। ਥੱਲੇ ਜਿਹੜਾ ਬੱਚਾ ਉਹ ਕੱਟੀ ਆ, ਠੀਕ ਆ। ਕੱਟੀ ਵੀ ਆਪਾਂ ਤੁਹਾਨੂੰ ਦੋਨੋਂ ਟਾਈਮ ਮਿਲਦੀ ਕੱਟੀ ਦੇ?
ਮਿਲਦੀ ਕੱਟੀ ਤੇ ਦੋਵੇਂ ਟਾਈਮ। ਹਾਂਜੀ, ਕੱਟੀ ਛੱਡ ਕੇ ਮੰਗਾ ਵਾਲੀ ਦਾ ਮਗਲੀ ਲੱਤਾਂ ਨੂੰ ਤੇ ਚੋਲੀ ਦੀ ਵਿੱਚ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਚਵਾਈ ਚਬੂਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ?
ਚਵਾਈ ਵੀ ਜੀ ਇੱਧਰਲੇ ਥਾਂ 'ਚ 6-7 ਤਾਰਾਂ ਘੱਟ ਆ ਐ ਥਾਂ 'ਚ, ਬਹਿਣੀ ਵਾਲੇ 'ਚ ਮਗਰਲੇ 'ਚ।
ਅੱਛਾ ਜੀ। ਬਹਿਣੀ ਮੈਂ ਬਹਿਣੀ ਮਗਰਲੇ 'ਚ ਨਾ।
ਹਾਂਜੀ, ਤੇ ਬਾਕੀ ਚਵਾਈ ਦੀ ਓਕੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਠੀਕ ਹੈ ਜੀ।
ਹਾਂਜੀ।
ਬਹਿਣੀ ਮਗਰਲੇ ਦੇ ਵਿੱਚ ਜਿਹੜਾ ਥਣ ਦੋਸਤੋ, ਜਿਹੜਾ ਬਹਿਣੀ ਵਾਲਾ ਮਗਰਲਾ ਥਣ, ਉਹਦੇ 'ਚ ਕੁਝ ਕੁ ਧਾਰਾਂ ਘੱਟ ਨੇ, ਕੋਈ 8-10 ਧਾਰਾਂ ਜਿਹੜੀਆਂ ਘੱਟ ਨੇ, ਤੇ ਬਾਕੀ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਹੋਰ ਫਰਕ ਨਹੀਂ ਹੈਗਾ, ਠੀਕ ਆ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ, ਚਵਾਈ ਵਧੀਆ ਪੋਲੀ।
ਠੀਕ ਆ ਜੀ। ਬਾਕੀ ਥਣ ਤੁਹਾਨੂੰ ਤੁਸੀਂ ਵੇਖ ਸਕਦੇ ਹੋ, ਸਾਈਜ਼ ਵੀ ਜਿਹੜਾ ਦੋਸਤੋ ਸਹੀ ਹੈਗਾ, ਮੁੱਠੀ ਵਾਲੇ ਥਣ ਨੇ, ਤੇ ਆਹ ਫੇਸ ਕੁਆਲਿਟੀ ਆ, ਤੇ ਪੂਰੀ ਨਿੱਗਰ ਜਿਹੜੀ ਆ ਦੋਸਤੋ ਇਹ ਮੱਝ ਆ, ਠੀਕ ਆ। ਅੱਗੇ ਤੀਜੇ ਸੂਏ ਲਈ ਗੱਭਣ ਆ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਦੋਸਤੋ ਦੂਜੇ ਸੂਏ ਦੇ ਵਿੱਚ ਦੁੱਧ ਵੀ ਦੇ ਰਹੀ ਹੈ, ਠੀਕ ਆ। ਤੇ ਥੱਲੇ ਬੱਚਾ ਮਿਲਦੀ ਬੱਚੇ ਤੇ, ਦੋਨੋਂ ਟਾਈਮ ਬੱਚੇ ਤੇ ਮਿਲਦੀ ਹੈ। ਆਹ ਦੇਖੋ ਜੀ, ਠੀਕ ਆ। ਬਾਕੀ ਜਿਹੜੀ ਇੱਕੋ ਇੱਕ ਗੱਲ ਹੈਗੀ ਦੋਸਤੋ, ਆ ਬਹਿਣੀ ਵਾਲਾ ਜਿਹੜਾ ਮਗਰਲਾ ਥਣ, ਉਹਦੇ ਧਾਰਾਂ ਘੱਟ ਆ, ਤੁਹਾਨੂੰ ਜਿਹੜੀ ਬਾਈ ਇੱਕ ਸਾਈਡ ਜਿਹੜੀ ਆ ਜ਼ਰੂਰ ਨਜ਼ਰ ਆਊਗੀ। ਬਾਕੀ ਗੱਭਣ ਆ ਤੋਕੜ, ਤੁਸੀਂ ਗੱਭਣ ਦੀ ਜਿਹੜੀ ਆ ਤੁਸੀਂ ਵੈਰੀਫਾਈ ਕਰ ਸਕਦੇ ਹੋ ਸਾਈ ਬਿਆਨਾ ਕਰਕੇ, ਆਪਣੇ ਡਾਕਟਰ ਸਾਹਿਬ ਤੋਂ ਵੀ ਚੈੱਕ ਕਰਾ ਸਕਦੇ ਹੋ। ਤੇ ਪੂਰੀ ਜਿਹੜੀ ਆ ਵਜਨ ਵਾਲੀ ਆ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਕੱਦ ਕਾਠੀ ਵੀ ਸੋਹਣਾ ਹੈਗਾ, ਉੱਚੇ ਕੱਦ ਕਾਠ ਦੇ ਵਿੱਚ ਆ, ਤੇ ਵਜਨਦਾਰ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਠੀਕ ਆ। ਪਿੱਠ ਪੁੱਠਾ ਤੁਸੀਂ ਦੇਖ ਲਓ ਹਰ ਪਾਸਿਓਂ ਬਿਲਕੁਲ, ਜਿਹੜੀ ਪੂਛ ਵੀ ਆ ਲੰਬਾਈ ਦੇ ਵਿੱਚ ਧਰਤੀ ਨੂੰ ਟੱਚ ਕਰਦੀ ਆ।
ਸਿਰਫ ਵੀਰ ਜੀ ਵਾਲ ਹੀ ਆ ਦੋ ਕੁ ਚਿੱਟੇ ਜਿਹੜੇ ਥੱਲੇ, ਬਾਕੀ ਸਾਰੀ ਕਾਲੀ ਸ਼ਾਹ।
ਆਹ ਠੀਕ ਆ ਜੀ, ਬਿਲਕੁਲ ਬਿਲਕੁਲ ਜੀ, ਠੀਕ ਆ। ਤੇ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ, ਐਂ ਲੱਗਦਾ ਵੀ ਜਿਵੇਂ ਦੂਜੇ ਸੂਬੇ ਵਾਲੀ ਹੈ ਨਾ।
ਹਾਂਜੀ।
ਫੇਸ ਦੀ ਕੁਆਲਿਟੀ ਜਿਵੇਂ ਦੂਜੇ ਸੂਬੇ ਦੇ ਵਿੱਚ ਆ, ਪਰ ਜਿਹੜੀ ਅੱਗੇ ਤੀਜੇ ਸੂਬੇ ਲਈ ਗੱਭਣ ਆ, ਠੀਕ ਆ। ਤੇ ਲੈਫਟੈਂਟ ਭਾਈ ਕਿੰਨਾ ਕੁ ਮੁੱਲ ਵੀਰੇ ਲੈ ਦੇ ਕੀ ਆ?
ਲੈਣ ਦੇਣ ਵਾਲਾ ਵੀਰ ਜੀ 48,000 ਦੀ ਦੇ ਦਾਂਗੇ।
48 ਜੀ।
ਹਾਂਜੀ।
ਠੀਕ ਆ ਭਰਾ।
ਉਹ 'ਚ ਛੋਟ ਛੱਪਾ ਹੀ ਆ।
ਠੀਕ ਹੈ ਜੀ।
ਹਾਂਜੀ, ਥੋੜਾ ਬਹੁਤਾ ਮਾਨ ਤਾਨ ਹੋ ਜਾਊਗਾ।
ਠੀਕ ਹੈ। 48,000 ਜਿਹੜੀ ਦੋਸਤੋ ਲੈ ਦੇ ਆ, ਹਾਂ ਨਾ ਜਿਹੜੀ 48,000 ਆ, ਵਿੱਚੋਂ ਜਿਹੜਾ ਥੋੜ੍ਹਾ ਬਹੁਤਾ ਮਾਣ ਤਾਣ ਉਹ ਜ਼ਰੂਰ ਹੋ ਜਾਊਗਾ ਘਰੇ ਆਇਆਂ ਦਾ, ਠੀਕ ਆ। ਤੇ ਆਓ ਘਰੇ ਚਵਾਈ ਕਰਕੇ ਆਪਦੀ ਦੋ ਟਾਈਮ ਦੀ ਤਸੱਲੀ ਕਰ ਲਿਓ, ਠੀਕ ਆ। ਓਕੇ, ਇਸ ਤੋਂ ਬਾਅਦ ਅਗਲੀ ਵੀਰੇ ਮੱਝ
ਇਹ ਵੀ ਦੂਜੇ ਸੂਏ ਆ ਮੈਂ।
ਇਹ ਸੂਣ ਜਾ ਰਹੀ ਹੈ ਅੱਗੇ?
ਤੀਜੇ ਸੂਏ ਗਾਂ ਸੂਣ ਜਾ ਰਹੀ ਆ, ਗੱਭਣ ਆ।
ਤੀਜੇ ਸੂਆ ਸੂਣਾ, ਠੀਕ ਆ।
ਹਾਂਜੀ, ਗੱਭਣ ਆ ਗਾਂ।
ਠੀਕ ਆ, ਗੱਭਣ ਆ ਦੋਸਤੋ, ਤੀਜਾ ਸੂਆ ਸੂਣਾ ਇਸ ਨੇ।
ਚੋਣ ਚਾ ਚਿੱਪਨ ਤੁੱਪਣ ਵੀ ਜੀ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਪਾਸ ਆ। ਬਸ ਇਹ ਆ ਵੀ ਦਿਨ ਦਾ ਖੜਦੀ ਆ, 10 ਦਿਨ ਲੈ ਜੂਗੀ।
ਠੀਕ ਹੈ ਜੀ। 10 ਕੁ ਦਿਨ ਲੈ ਜਾਂਦੀ ਆ। ਠੀਕ ਹੈ ਜੀ। ਆਹ ਇੱਕ ਵਾਰੀ ਜਿਹੜਾ ਬੂਥਾ ਬਾਥਾ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਫੇਸ ਦੀ ਕੁਆਲਿਟੀ ਵੇਖ ਸਕਦੇ ਹੋ, ਮੂੰਹ ਵੇਖ ਲਓ, ਸਿੰਗਾਂ ਦੀ ਬਣਤਰ ਸੋਹਣੀ ਆ, ਤੇ ਬਿਲਕੁਲ ਜਿਹੜੀ ਬਰੀਕ ਚਮੜੀ ਆ ਦੋਸਤੋ, ਕਾਗਜ਼ ਵਰਗੀ ਸਕਿਨ ਆ, ਮੈਂ ਤੁਹਾਨੂੰ ਦਿਖਾਊਂਗਾ। ਆਹ ਵੇਖੋ ਜੀ, ਬਿਲਕੁਲ ਇੱਕ ਕਾਗਜ਼ ਵਾਂਗੂ ਸਕਿਨ।
ਦੁੱਧ ਵਾਲੀ ਮੈਂ ਆ ਵੀਰ ਜੀ।
ਆਹ ਵੇਖੋ ਪਤਲੀ ਸਕਿਨ ਆ, ਵੇਖੋ ਜਿੱਥੋਂ ਵੀ ਆਪਾਂ ਚੁੰਡੀ ਭਰੀਏ ਨਾ, ਉਵੇਂ ਜਿਹੜੀ ਆ ਦੋਸਤੋ ਆਹ ਵੇਖੋ। ਤੇ ਆਹ ਥਣ ਭਾਂਡਾ ਜੀ। ਹਜੇ ਵੀਰ ਕਿੰਨੇ ਕੁ ਦਿਨ ਦੱਸਿਆ ਸਹੀ ਲੈ ਜੂਗੇ?
ਦਿਨ ਵੀ ਜੀ 10 ਕੁ ਲੈ ਜੂਗੀ ਇਹ।
ਠੀਕ ਹੈ ਜੀ।
ਜੇ ਕਿਸੇ ਦੇ ਘਰੇ ਜਾ ਕੇ ਉਧਰੇ ਆਦਰੇ ਨਾ ਦੇ।
ਠੀਕ ਆ।
ਹਾਂਜੀ।
10 ਕੁ ਦਿਨ ਜਿਹੜਾ ਦੋਸਤੋ ਘੱਟੋ ਘੱਟ ਸਮਾਂ ਲੈ ਜੂਗੀ, ਠੀਕ ਆ। 10 ਕੁ ਦਿਨ ਲੈ ਜਾਂਦੀ ਆ, ਹਫਤਾ ਡੇਢ ਹਫਤਾ ਹਜੇ ਬਿਲਕੁਲ ਲੈ ਕੇ ਜਾਊਗੀ। ਤੇ ਤਿਆਰੀ ਦੇ ਵਿੱਚ ਮੈਨੂੰ ਲੱਗਦਾ ਵੀ ਲਾਹੇ ਪਈ ਆ, ਬਸ ਹਵਾਨਾ ਵੀ ਜਿਹੜਾ ਤਿਆਰੀ ਕਰੀ ਆਉਂਦੀ ਪਈ ਆ।
ਹਾਂਜੀ, ਤਿਆਰੀ ਕਰੀ ਜਾਂਦੀ ਵੀਰ ਜੀ।
ਠੀਕ ਆ। ਤੇ ਲੈਫਟੈਂਟ ਭਾਈ ਖੁੱਲ੍ਹ ਗਏ ਇਹਨੂੰ ਵੀ। ਠੀਕ ਆ। ਬਿਲਕੁਲ ਤਾਜ਼ੀ ਸੂਣੀ ਆ ਦੋਸਤੋ, 10 ਦਿਨ ਬਾਕੀ ਆ। ਤੇ ਪਿੱਠ ਪੁੱਠਾ ਤੁਸੀਂ ਵੇਖ ਲਓ, ਠੀਕ ਆ। ਹੈਗੀ ਵਜਨ ਵਾਲੀ ਆ ਪੂਰੀ, ਠੀਕ ਆ, ਵਜਨ ਵੁਜਨ ਪੂਰਾ। ਤੇ ਬਾਕੀ ਜਿਹੜਾ ਵੀ ਲੱਗੇ ਖਾਸ ਤੌਰ ਤੇ ਸੇਵਾ ਪਸ਼ੂ ਦੀ ਆਪਾਂ ਕਰ ਲਾਂਗੇ ਦੋਸਤੋ, ਦੁੱਧ ਜਿਹੜਾ ਸੇਵਾ ਦਾ ਹੁੰਦਾ, ਜਿੰਨੀ ਚੰਗੀ ਸੇਵਾ ਕਰ ਲਾਂਗੇ। ਤੇ ਇੱਕ ਜਿਹੜਾ ਮਾਮੂਲੀ ਆ ਸੱਟ ਸੁੱਟ ਖੁੱਡਾ ਥੋੜਾ ਇੱਕ ਬੰਨੇ ਬੈਠ ਮਾਨਾ ਜੀ।
ਹਾਂਜੀ ਵੀਰ ਜੀ, ਇਹ ਨਾ ਕਿ ਇਹ ਵੱਜਾ ਹੈ ਕੁਝ ਕਿਤੇ, ਇਹ ਨਾ ਥਾੜ ਚ ਲਈ ਏਰੀਆ ਚੋਂ, ਦਰਿਆ ਏਰੀਆ ਚੋਂ, ਉਹ ਛੱਡਦੇ ਡੰਗਰ ਚਰਾਈ ਵਾਸਤੇ।
ਹਾਂ। ਹਾਂਜੀ, ਹਾਂ, ਬਾਕੀ ਕਿਸੇ ਤਰ੍ਹਾਂ ਦਾ ਚਾਲ ਢਾਲ 'ਚ ਕੋਈ ਫਰਕ ਨਹੀਂਗਾ।
ਤੇ ਕਿ
ਤੇ ਕੋਈ ਸੰਦ ਵੱਜਾ, ਟਰਾਲੀ ਟਰੂਲੀ ਜਾਂ ਕੋਈ ਚੀਜ਼ ਵੱਜੀ, ਉਹਦੇ ਕਰਕੇ ਖੁੱਡਾ ਕੇ ਜਿਹੜਾ ਦੋਸਤੋ ਬੈਠਾ ਹੈ, ਠੀਕ ਆ।
ਤੁਰੀ ਆਉਂਦੀ ਤੇ ਕਿਤੇ ਕੋਈ ਸੰਦ ਵੱਜਾ ਇੱਥੇ। ਹਾਂਜੀ।
ਬਾਕੀ ਚਾਲ ਦੇ ਵਿੱਚ, ਬਹਿਣ ਖਲੋਣ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ, ਠੀਕ ਆ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ, ਜਿਵੇਂ ਮਰਜ਼ੀ ਤੋਰੋ ਫੇਰੋ, ਠੀਕ ਆ।
ਕੋਈ ਤੁਰਨ ਚ ਨਹੀਂ, ਕੋਈ ਬਹਿਣ ਉੱਠਣ 'ਚ ਕੋਈ ਪ੍ਰੋਬਲਮ ਨਹੀਂ।
ਆਹ ਦੇਖੋ ਜੀ, ਠੀਕ ਆ, ਤੇ ਪੱਧਰ ਜਿਹੜਾ ਥਣ ਦੇ ਵਾ ਵੀ ਕੋਈ।
ਲੇਵਾ ਭਾਂਡਾ ਵੀ ਜੀ ਬਹੁਤ ਥੱਲੇ ਪੂਰੇ ਢਿੱਲਾਂ ਢੁੱਲਾਂ ਬੜੀਆਂ, ਬੜਾ ਚੱਡਾ ਮਾਰੂਗੀ।
ਆਹ ਵੇਖੋ ਜੀ।
ਸਫਾਈ ਸਫੂਈ ਬੜੀ ਹੈ ਮੈਂ।
ਹਾਂ, ਨਹੀਂ ਨਹੀਂ, ਪੂਰੀ ਸਫਾਈ ਹੈ ਜੀ।
ਹਾਂਜੀ।
ਠੀਕ ਹੈ ਜੀ। ਆਹ ਦੇਖੋ ਭਰਾਵੋ, ਠੀਕ ਆ, ਥਣ ਲੇਵੇ ਦੀ ਜਿਹੜੀ ਆ ਪੂਰੀ ਸਫਾਈ ਆ, ਫੇਸ ਕੁਆਲਿਟੀ ਚੰਗੀ ਆ ਤੇ ਬਿਲਕੁਲ ਪਤਲੀ ਜੀ ਚਮੜੀ ਆ।
ਬਸ ਇੱਕੋ ਜਿਹੜੀ ਪ੍ਰੋਬਲਮ ਹੈ ਵੀ ਜਿਵੇਂ ਕਿਸੇ ਨੂੰ ਕਹਿ ਦਈਦਾ ਵੀ ਬੰਦੇ ਨੂੰ ਵੱਜ ਗਿਆ, ਉਹ ਗੱਲ ਆ ਵੀ ਪੁੜੇ ਨੂੰ ਮਾੜੀ ਜਿਹੀ ਸੱਟ ਲੱਗੀ ਆ।
ਜੀ।
ਹਾਂ, ਪਰ ਕੋਈ ਤੁਰਨ ਚ ਨਹੀਂ ਕੋਈ ਪ੍ਰੋਬਲਮ ਨਹੀਂ ਕੋਈ ਵੀ।
ਮੈਂ ਨਾ ਵੀ ਕਿਸੇ ਤਰ੍ਹਾਂ ਦੀ ਹੋਰ ਮੁਸ਼ਕਲ ਨਹੀਂ।
ਹਾਂਜੀ।
ਚੱਲ ਇੱਕ ਦੱਸਣਾ ਆਪਣਾ ਫਰਜ਼ ਬਣਦਾ ਵੀ ਕਿਸੇ ਭੈਣ ਭਰਾ ਨੇ ਲੈ ਕੇ ਜਾਣੀ।
ਹਾਂਜੀ, ਕਿਉਂ ਵੀ ਕਿਸੇ ਵੀਰ ਭਰਾ ਨੇ ਦੂਰ ਆਉਣਾ ਵਾ, ਉਹ ਆ ਕੇ ਬਾਅਦ ਚੋਂ ਆ ਕੇ ਵੀ ਤੁਸੀਂ ਆਹ ਨਹੀਂ ਇਹ ਗੱਲ ਦੱਸੀ, ਇਹ ਆਪਣਾ ਦੱਸਣ ਦਾ ਫਰਜ਼ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਕੋਈ ਵੱਡੀ ਮੁਸ਼ਕਲ ਨਹੀਂ ਹੈਗੀ ਗੀ, ਜੈਨੂਅਨ ਇੱਕ ਦੱਸਣਾ ਫਰਜ਼ ਬਣਦਾ, ਠੀਕ ਹੈ ਜੀ।
ਹਾਂਜੀ।
ਜਿਹੜਾ ਬਹਿਣੀ ਤੋਂ ਆਪਾਂ ਖੁੱਡਾ ਦੇਖਦੇ ਹਾਂ, ਉਹ ਢਲਾ ਮਤਲਬ ਕਿ ਕੋਈ ਚੀਜ਼ ਸੱਟ ਲੱਗਣ ਕਰਕੇ ਉਹ ਢਲਕਿਆ ਹੋਊਗਾ, ਕੋਈ ਪੁਰਾਣੀ ਸੱਟ ਹੋ ਸਕਦੀ ਆ।
ਆਹ ਜਿਹੜਾ ਹਾਂਜੀ।
ਤੇ ਬਾਕੀ ਹੋਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਬਿਲਕੁਲ ਪਿੱਛੋਂ ਵੀ ਦੇਖੋਗੇ ਪੱਧਰ ਹੈਗੀ ਆ, ਸਟੇਟ ਆ, ਆਹ ਦੇਖ ਸਕਦੇ ਹੋ ਜੀ। ਕੋਈ ਚਾਲ ਢਾਲ ਦੇ ਵਿੱਚ, ਹਵਾਨੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ, ਪੂਰੀ ਸੋਹਣੀ ਆ। ਤਿੱਪਣ ਬਿਲਕੁਲ ਓਕੇ ਆ ਜੀ।
ਤਿੱਪਣ ਓਕੇ ਵੀਰ ਜੀ, ਤਿੱਪਣ 'ਚ ਨਹੀਂ ਕੋਈ ਪ੍ਰੋਬਲਮ।
ਠੀਕ ਹੈ ਭਰਾ।
ਹਾਂਜੀ।
ਤੇ ਲੈਫਟੈਂਟ ਭਾਈ ਕਿੰਨਾ ਕੁ ਲੈ ਦੇ ਮੁੱਲ ਦਾ?
ਥਣ ਦੀ ਪਿੱਛੇ ਦੀ ਵੀਰ ਜੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂਜੀ।
ਮੁੱਲ ਇਹਦਾ ਵੀਰੇ ਕਿੰਨਾ?
ਮੁੱਲ ਇਹਦਾ ਵੀਰ ਜੀ 52,000 ਰੁਪਈਆ।
52।
ਹਾਂਜੀ।
ਠੀਕ ਹੈ ਜੀ। 52,000 ਜਿਹੜਾ ਦੋਸਤੋ ਮੁੱਲ ਆ, ਠੀਕ ਆ। ਅੱਜ ਸਮੇਂ ਨੂੰ ਵੇਖਦੇ ਹੋਏ ਥੋੜ੍ਹਾ ਜਿਹਾ ਆਪਾਂ ਦੇਖੀਏ ਤੇ ਬਿਲਕੁਲ ਭਾਅ ਦੇ ਵਿੱਚ ਆ, ਜਾਇਜ਼ ਆ, ਜਿੰਨੀ ਵੀ ਕਹਿ ਲਓ ਜਾਇਜ਼ ਆ ਜੀ।
ਵੀਰ ਜੀ ਹੋਰ 10 ਦਿਨਾਂ ਨੂੰ ਸੂ ਵੀ ਵੀਰ ਮੇਰਾ ਸਾਰੀਆਂ ਗਰਮੀਆਂ ਕੁੱਟ ਕੇ ਚੋਲੇ, ਇੰਨੇ ਦਾ ਆਉਂਦਾ ਕੁਝ ਨਹੀਂ।
ਹਾਂਜੀ। ਹਾਂ, ਬਿਲਕੁਲ ਬਿਲਕੁਲ
ਇਹ ਚੱਕਰ ਆ।
ਬਿਲਕੁਲ ਬਿਲਕੁਲ। ਤੇ ਆਹ ਦੋਸਤੋ ਬਿਲਕੁਲ ਮੱਝ ਹੈਗੀ ਆ, ਆਹ ਸਰੀਰਕ ਢਾਂਚਾ, ਸਾਰੇ ਬੰਨਿਓ ਫਿੱਟ ਆ। ਜ਼ਰੂਰ ਤੁਸੀਂ ਖਰੀਦ ਲਿਓ, ਰੇਟ ਬਹੁਤ ਜਾਇਜ਼ ਆ। ਟਿੱਪ ਕੇ ਵੇਖ ਲਿਓ, ਤਸੱਲੀ ਕਰ ਲਿਓ ਮੇਰਾ ਵੀਰ। ਆਨਲਾਈਨ ਖਰੀਦਣੀ ਆ ਤਾਂ ਵੀ ਤੁਸੀਂ ਖਰੀਦ ਸਕਦੇ ਹੋ, ਵੀਰ ਲਫਟੈਨ ਦੇ ਨਾਲ ਸੰਪਰਕ ਕਰ ਲਿਓ। ਇੱਕ ਦੂਜੇ ਉੱਪਰ ਜਿਹੜਾ ਦੋਸਤੋ ਵਿਸ਼ਵਾਸ ਆ ਉਹ ਕਰਕੇ ਤੁਸੀਂ ਕਰ ਸਕਦੇ ਹੋ, ਆਨਲਾਈਨ ਸੌਦਾ ਵੀ ਕਰ ਸਕਦੇ ਹੋ ਕਿਸੇ ਪਸ਼ੂ ਦਾ ਵੀ। ਠੀਕ ਆ। ਅੱਗੇ ਬਾਈ ਲਫਟੈਨ ਦੋ ਵਹਿੜਾਂ ਆ ਗਈਆਂ ਵੀਰੇ। ਇਹ ਤੋਕੜ ਗੱਭਣ ਜੀ?
ਇਹ ਵੀ ਜੀ ਤੋਕੜ ਗੱਭਣ ਜੇ ਵੈੜ ਆ।
ਅੱਛਾ ਜੀ।
ਹਾਂਜੀ, ਪਹਿਲਾ ਸੂਆ ਸੂਈ ਆ।
ਹਾਂਜੀ।
ਗਾਂ ਦੂਜੇ ਵਾਸਤੇ ਗੱਭਣ ਆ।
ਠੀਕ ਹੈ ਜੀ।
ਹਾਂਜੀ।
ਅੱਗੇ ਦੂਜੇ ਸੂਏ ਲਈ ਗੱਭਣ ਆ ਤੇ ਸਮਾਂ ਕਿੰਨੇ ਹੋ ਗਏ ਅੱਗੇ ਗੱਭਣ ਦਾ?
ਇਹ ਵੀ ਜੀ 5 ਮਹੀਨੇ ਗੱਭਣ ਹੈ, ਚੱਕ ਪਾਸ।
ਠੀਕ ਹੈ ਜੀ।
ਹਾਂਜੀ, ਤੇ 6 ਕਿਲੋ ਦੁੱਧ ਆ, 7 ਕਿਲੋ ਦੁੱਧ, 6 ਕਿਲੋ ਵੀਰ ਜਿਹੜਾ ਕੋਈ ਆਵੇ 6 ਕਿਲੋ ਚੋ ਕੇ ਲੈ ਜੀ। ਮਿਣ ਕੇ।
6 ਕਿਲੋ ਜੀ।
ਹਾਂਜੀ।
ਠੀਕ ਹੈ ਜੀ। ਤੇ
5 ਮਹੀਨੇ ਮਗਰ ਮਗਰ ਵੱਛੀ ਹੈ ਇਹਦੇ।
ਠੀਕ ਹੈ ਜੀ।
ਮਿਲਦੀ ਵੱਛੀ ਇਹਦੇ ਆ।
ਠੀਕ ਆ, ਹੁਣ 5 ਮਹੀਨੇ ਦੀ ਗੱਭਣ ਚੈੱਕ ਪਾਸ ਆ।
5 ਮਹੀਨੇ ਚੈੱਕ ਪਾਸ।
ਤੇ 6 ਲੀਟਰ ਦੁੱਧ ਹੁਣ ਥੱਲੇ?
6 ਲੀਟਰ ਦੁੱਧ ਜਿਹੜਾ ਵੀਰ ਮਰਜ਼ੀ ਮਿਣ ਕੇ ਲੈ।
ਤੇ ਵੱਛੀ ਤੇ ਦੋਨੋਂ ਟਾਈਮ?
ਦੋਵੇਂ ਟਾਈਮ ਵੱਛੀ ਤੇ ਮਿਲਦੀ ਆ।
ਠੀਕ ਆ, ਦੋਨੋਂ ਟਾਈਮ ਜਿਹੜਾ ਦੋਸਤੋ ਵੱਛੀ ਤੇ ਆ।
ਹਾਂਜੀ।
ਅੱਗੇ ਵੀਰ ਜਿਹੜੇ ਤੋਕੜ ਤੇ ਗੱਭਣ ਖਾਸ ਪਸ਼ੂ ਲੱਭਦੇ ਹੋ,
ਥਣ ਭਾਂਡਾ ਵੀ ਜੀ ਬਹੁਤ ਸੋਹਣਾ ਲੱਗਾ ਗਾਂ ਨੂੰ।
ਆਪਾਂ ਦਿਖਾਉਣੇ ਆ ਬਿਲਕੁਲ ਤਸੱਲੀ ਨਾਲ ਜੀ।
ਥਣ ਵੀ ਜੀ ਐ ਮਈਆਂ ਵਰਗਾ ਥਣ ਆ, ਚਵਾਈ ਬੜੀ ਪੋਲੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਆ ਵੇਖੋ ਜੀ। ਠੀਕ ਆ। ਤੇ ਕੱਦ ਕਾਠ ਜਿਹੜਾ ਦੋਸਤੋ ਬਹੁਤ ਸੋਹਣਾ ਹੈ। ਠੀਕ ਆ, ਬਿਲਕੁਲ ਗੁੜ ਵਰਗਾ ਰੰਗ ਆ, ਬਰਾਊਨ। ਠੀਕ ਆ ਜੀ।
5 7 5 5 ਫੈਟ ਵੀ ਆਉਂਦੀ ਹੈ ਇਹਦੀ।
ਠੀਕ ਆ ਜੀ।
ਦੁੱਧ ਵੀ ਮਈਆਂ ਵਰਗਾ।
ਨਹੀਂ, ਦੁੱਧ ਦੀ ਜਿਹੜਾ ਸੰਘਣਾ ਕਾਫੀ ਦੁੱਧ ਫਿਰ ਮੱਝਾਂ ਵਰਗਾ ਹੁੰਦਾ ਜੀ ਇਹਨਾਂ ਦਾ।
ਹਾਂਜੀ ਹਾਂਜੀ।
ਠੀਕ ਆ। ਆਹ ਜਿਹੜਾ ਮੂੰਹ ਮੱਥਾ ਦੋਸਤੋ, ਫੇਸ ਕੁਆਲਿਟੀ ਵੇਖੋ।
ਜਾਤ ਪਾਤ ਬੜੀ ਵੀਰ ਜੀ। ਬਸ ਜਿਹੜੀ ਇਹ ਸਿੰਗ ਹੀ ਸਿੰਗ ਆ।
ਬਸ ਬਸ, ਬਾਕੀ ਕੋਈ ਇਹਦਾ ਸਿੰਗਾਂ ਦਾ ਕੋਈ ਲਾਹਮਾ ਨਹੀਂ, ਕੋਈ ਮਾਰਦੀ ਨਹੀਂ, ਠੰਡੀ ਧੀਰੀ ਬਹੁਤ ਹੈ।
ਨਹੀਂ ਮਾਰਦੀ ਨਹੀਂ ਆ। ਹਾਂਜੀ, ਭਾਵੇਂ ਕੋਈ ਬੱਚਾ ਫੜੀ ਫਿਰੇ, ਭਾਵੇਂ ਕੋਈ ਕੋਈ।
ਹਾਂ ਠੀਕ ਆ ਜੀ। ਬਾਕੀ ਆ ਥਣ ਜਿਹੜਾ ਦੋਸਤੋ ਵਾਕਈ ਜਿਹੜਾ ਮੱਝਾਂ ਵਰਗਾ ਥਣ ਆ, ਲੰਬਾ ਥਣ ਆ, ਬਿਲਕੁਲ ਮੁੱਠੀ ਵਾਲਾ।
ਹਾਂਜੀ, ਚਵਾਈ ਦੀ ਬਹੁਤੀ ਪੋਲੀ ਵੀ ਜੀ, ਭਾਵੇਂ ਕੋਈ ਬੱਚਾ ਚੋਲੇ।
ਅੱਛਾ ਜੀ।
ਹਾਂਜੀ।
ਠੀਕ ਆ ਜੀ। ਆਹ ਦੇਖੋ ਜੀ। ਠੀਕ ਆ, ਆਹ ਕਰੋ ਚੈੱਕ ਮੇਰਾ ਵੀਰ, ਸਾਰੇ ਪਾਸਿਓਂ ਤਸੱਲੀ ਦੇ ਨਾਲ ਦੇਖ ਲਓ। ਤੇ ਜਿਹੜੀ ਆ ਦੋਸਤੋ ਚਾਲ ਢਾਲ ਸੋਹਣੀ ਆ, ਕੱਦ ਕਾਠ ਹੀ ਉੱਚਾ ਹੈਗਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਆ, ਫੱਬ ਪੂਰੀ ਹੈਗੀ ਆ। ਤੇ ਥੋੜਾ ਦੇਸੀ ਦਾ ਤੇ ਆਪਾਂ ਸਾਹੀਵਾਲ ਦਾ ਕ੍ਰੋਸ ਕਹਿ ਸਕਦੇ ਆ। ਤੇ ਦੁੱਧ ਦਾ ਜਿਹੜਾ ਸੰਘਣਾ ਸਾਹੀਵਾਲ ਦਾ, ਚਾਹੇ ਜਰਸੀ ਦੀ ਗੱਲ ਕਰ ਲਈਏ, ਦੁੱਧ ਜਿਹੜਾ ਨਾਰਮਲੀ ਆਪਾਂ ਵੇਖਦੇ ਹਾਂ ਸੰਘਣਾ ਹੁੰਦਾ ਹੈ। ਲੈ ਜਾਓ ਵੀਰ ਜੀ। ਲਓ ਵੀ ਮਿੱਤਰੋ ਕਰੋ ਚੈੱਕ। ਠੀਕ ਆ, ਵੈੜ ਚੰਗੀ ਆ, ਜ਼ਰੂਰ ਖਰੀਦੋ। ਬੱਚੇ ਮੈਂ ਤੁਹਾਨੂੰ ਜਿਹੜਾ ਲਾਸਟ ਤੇ ਜ਼ਰੂਰ ਦਿਖਾਊਂਗਾ ਤਸੱਲੀ ਨਾਲ। ਇੱਕ ਪਹਿਲਾਂ ਮੱਝ ਦਾ ਬੱਚਾ, ਉਹ ਵੀ ਆਪਾਂ ਕੱਟੀ ਦਿਖਾਵਾਂਗੇ, ਇਹਦੀ ਵੱਛੀ ਵੀ ਹੈਗੀ, ਉਹ ਵੀ ਦਿਖਾਵਾਂਗੇ ਤਸੱਲੀ ਦੇ ਨਾਲ। ਲਾਸਟ ਤੇ ਮੈਂ ਤੁਹਾਨੂੰ ਚੈੱਕ ਕਰਾ ਦੂੰਗਾ। ਤੇ ਲਫਟੈਨ ਵੀਰੇ ਕਿੰਨੇ ਕੁ ਦੀ ਲੈ ਦੇ ਕਰਦੇ ਆ?
ਲੈ ਦੇ ਵੀਰ ਜੀ ਮੁੱਲ ਜੋ ਮਰਜ਼ੀ ਕਰੀ ਜਾਈਏ,
ਹਾਂਜੀ।
ਇਹ 21000 ਦੀ ਦੇ ਦਾਂਗੇ ਵੀਰ ਜੀ।
21000 ਦੀ।
ਹਾਂਜੀ।
ਠੀਕ ਹੈ ਜੀ, ਜਾਇਜ਼ ਹੀ ਹੈ ਬਿਲਕੁਲ ਜੀ।
ਹਾਂਜੀ।
ਕਿਉਂਕਿ ਅੱਗੇ ਵੀ ਜੇਕਰ ਆਪਾਂ ਨਾਰਮਲ ਦੇਖੀਏ ਕੋਈ 3 ਕੁ ਮਹੀਨੇ ਰਹਿ ਗਏ ਸਾਰੇ।
ਹਾਂਜੀ।
3 ਨਹੀਂ ਤਾਂ 4 ਹੋਣਗੇ।
ਇਹ ਵੀ ਜੀ 5 ਮਹੀਨੇ ਨੂੰ ਪੂਰੇ ਹੋ ਗਏ, ਛੇਵਾਂ ਜਾਣ ਦਿਆ ਵਾ।
ਛੇਵਾਂ ਜਾਂਦਾ ਪਿਆ।
ਹਾਂਜੀ, ਛੇਵਾਂ ਲੱਗਾ ਵਾ।
3 ਕੁ ਮਹੀਨੇ ਰਹਿ ਗਏ ਆ।
ਹਾਂਜੀ।
ਬਾਕੀ ਜੇ 6 ਕਿਲੋ ਦੁੱਧ ਆ ਤੇ ਨਾਰਮਲ ਕੋਈ ਮਹੀਨਾ ਡੇਢ 2 ਮਹੀਨੇ ਦੁੱਧ ਵੀ ਪਿਆ ਪਿਆ ਦੂਗੀ ਅਜੇ।
ਇਹ ਵੀ ਜੀ ਸੇਵਾ ਤੇ ਆ, ਜੇ ਕੋਈ ਤੇਲ ਪਾਣੀ ਦੇਈ ਜਾਵੇ, ਪੱਠਾ ਹਰਿਆ ਪਾਈ ਜਾਵੇ, ਇਹ ਤੋਕੜਾਂ ਹੁੰਦੀਆਂ ਨਹੀਂ ਇਹ, ਦੁੱਧ ਦੇਈ ਜਾਂਦੀਆਂ ਇਹ।
ਸੇਵਾ ਤੇ। ਹਾਂਜੀ, ਬਿਲਕੁਲ। ਇਹ ਮਤਲਬ ਕਿ ਅੱਜ ਛੱਡੀਏ ਤੇ ਕੱਲ੍ਹ ਨੂੰ ਸੂ ਵੀ ਪੈਂਦੀਆਂ ਨੇ।
ਹਾਂਜੀ ਹਾਂਜੀ।
ਠੀਕ ਆ, ਤੇ ਵਹਿੜ ਚੰਗੀ ਆ ਭਰਾਵੋ, ਠੀਕ ਆ। ਚੰਗੀ ਤਸੱਲੀ ਨਾਲ ਆਪਾਂ ਤੁਹਾਨੂੰ ਤਾਂ ਦਿਖਾਤੀ ਹੈ ਵੀ ਹੋ ਸਕਦਾ ਵੀ ਕਿਸੇ ਵੀਰ ਨੇ ਹਨਾ ਪਸੰਦ ਆਵੇ, ਕਿਸੇ ਵੀਰ ਨੂੰ ਆਨਲਾਈਨ ਸੌਦਾ ਵੀ ਕਰਨਾ ਹੈਗਾ, ਉਹ ਵੀ ਤੁਸੀਂ ਬੇਸ਼ੱਕ ਕਰ ਸਕਦੇ ਹੋ। ਕੋਈ ਨਿਆਣਾ, ਕੋਈ ਰੱਸੀ ਪਾਉਣ ਦੀ ਲੋੜ?
ਵੱਛੀ ਛੱਡ ਕੇ ਵੀ ਜੀ ਨਿਆਣਾ ਪਾ ਕੇ ਥੱਲੇ ਚੋਲੀ ਦੀ ਕੋਈ ਚੱਕਰ ਨਹੀਂ ਆ, ਕੋਈ ਲੱਤ ਨਹੀਂ, ਕੋਈ ਛੜੀ ਨਹੀਂ ਮਾਰਦੀ, ਕੋਈ ਨਹੀਂ।
ਬਿਲਕੁਲ। ਠੀਕ ਹੈ ਜੀ।
ਹਾਂਜੀ।
ਬਾਕੀ ਇੱਕੋ ਜਿਹਾ ਥਣ ਆ, ਬਰਾਬਰਤਾ ਪੂਰੀ ਹੈ ਥਣਾਂ ਦੀ।
ਹਾਂਜੀ।
ਠੀਕ ਆ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਅਗਲੀ ਵਹਿੜ ਵੀਰ ਜਿਹੜੀ, ਇਹ ਵੀ ਤੋਕੜ ਹੀ ਹੈ ਜੀ?
ਇਹ ਵੀ ਜੀ ਤੋਕੜ ਲਾ ਲਓ, ਸੱਜਰ ਲਾ ਲਓ, ਇਹਦੇ ਮਗਰ ਵੱਛੀ ਆ।
ਹਾਂਜੀ। ਹਾਂਜੀ।
ਇਹਨੂੰ ਹੋ ਗਏ ਹੋਣਗੇ ਵੀ ਜੀ 3 ਮਹੀਨੇ, 2.5-3 ਮਹੀਨੇ ਸੂਈ ਨੂੰ।
ਸੂਈ ਨੂੰ।
ਹਾਂਜੀ।
ਠੀਕ ਹੈ, ਦੂਜਾ ਸੂਆ ਸੂਈ ਹੈ ਜੀ?
ਨਹੀਂ, ਦੂਸਰੇ ਨਹੀਂ, ਤੀਸਰੇ ਸੂਈ ਵੀਰ ਜੀ।
ਤੀਸਰਾ ਸੂਆ।
ਹਾਂਜੀ।
ਤੇ ਮਤਲਬ ਕਿ 2.5-3 ਕੁ ਮਹੀਨੇ ਮੰਨ ਲਈਏ ਸੂਈ ਨੂੰ ਹੋ ਗਏ।
ਹਾਂਜੀ, ਮਗਰ ਵੱਛੀ ਆ ਵੀਰ ਜੀ, ਆਪਾਂ ਨੇ ਉਹ ਹੈਗਾ ਵਾ, ਭਾਵੇਂ ਅਗਲਾ ਦੋਵਾਂ ਦੀ ਮੰਨ ਲਏ, ਤਿੰਨਾਂ ਦੀ ਮੰਨ ਲਏ, ਢਾਈਆਂ ਦੀ ਮੰਨ ਲਏ, ਮਗਰ ਜਵਾਕ ਹੈਗਾ ਵਾ।
ਬਿਲਕੁਲ। ਬਿਲਕੁਲ।
ਹਾਂਜੀ।
ਬੱਚਾ ਹੈਗਾ ਥੱਲੇ ਤੇ ਦੁੱਧ ਵੀਰ ਹੁਣ ਕਿੰਨਾ ਕੁ ਆਪਾਂ ਚੋ ਰਹੇ ਹਾਂ?
ਦੁੱਧ ਵੀ ਜੀ ਇਸ ਲਈ 6 ਹੋ ਜੇ, 7 ਹੋ ਜੇ, ਇੰਨਾ ਗਿਆ।
ਠੀਕ ਹੈ ਜੀ। ਠੀਕ ਹੈ।
ਹਾਂਜੀ।
6 ਜਾਂ 7 ਲੀਟਰ ਦੀ ਦੋਸਤੋ ਤੁਸੀਂ ਚਵਾਈ,
7 6 ਕਿਲੋ ਵੀ ਜੀ ਕੋਈ ਮੰਨ ਕੇ ਚੱਲੇ ਠੰਡਾ ਜਿਹੜਾ ਦੁੱਧ।
ਮਤਲਬ ਕਿ 7 ਹੋਵੇ ਜਾਂ 6.5 ਹੋਵੇ ਤਾਂ 6 ਮੰਨ ਲਏ।
ਹਾਂਜੀ, 6 ਮੰਨ ਲਏ।
6 ਕੁ ਮੰਨ ਕੇ ਜਿਹੜੀ ਤੁਸੀਂ ਦੋਸਤੋ ਇਹ ਵਹਿੜ ਲੈ ਕੇ ਜਾ ਸਕਦੇ ਹੋ। ਤੀਜਾ ਸੂਆ ਦੋਸਤੋ ਸੂਈ ਆ, ਤੀਜੇ ਸੂਏ ਦੇ ਵਿੱਚ ਚੱਲ ਰਹੀ ਆ। 2.5 ਮਹੀਨੇ ਆਪਦੀ ਸਮਝ ਨਾਲ ਮੰਨ ਲਿਓ, 3 ਮੰਨ ਲਿਓ, 2 ਮੰਨ ਲਿਓ। ਬੱਚਾ ਮੈਂ ਤੁਹਾਨੂੰ ਦਿਖਾ ਦੂੰਗਾ। ਤੇ ਥਣਾਂ ਦੀ ਬਾਕੀ ਚਵਾਈ ਸਾਫ਼ ਆ ਜੀ?
ਥਣਾਂ ਦੀ ਚਵਾਈ ਸਾਫ਼ ਹੈ ਵੀਰ ਜੀ।
ਸਾਫ਼ ਆ। ਮਤਲਬ ਕਿ ਅੱਗੇ ਫਿਰ
ਹਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਚਵਾਈ ਨਹੀਂ, ਗਾਂ ਨਹੀਂ ਬਣੀ ਵੀਰ ਜੀ।
ਅੱਗੇ ਬਣੀ ਬਣੀ ਨਹੀਂ ਹੈਗੀ ਨਾ ਜੀ, ਹਨਾ ਵੀ ਆਪਾਂ ਖਾਲੀ ਕਰਕੇ ਦੇਣੀ, ਮਤਲਬ ਕਿ ਢਾਈ।
ਹਾਂਜੀ, ਖਾਲੀ ਕਰਕੇ ਦੇਵਾਂਗੇ।
ਹਾਂ ਹਾਂ ਬਿਲਕੁਲ ਜੀ। ਤੇ ਖੋਲ ਕੇ ਵੀਰੇ ਨੂੰ ਵੀ, ਠੀਕ ਆ। ਸੋ ਆਪੋ ਆਪਣੀ ਜਿਹੜੀ ਦੋਸਤੋ ਸਮਝ ਦੇ ਹਿਸਾਬ ਨਾਲ ਤੁਸੀਂ ਲੈ ਲਿਓ, 2.5 ਮਹੀਨੇ ਦੀ ਮੰਨ ਕੇ ਲੈ ਜਾਓ, ਤਿੰਨਾਂ ਦੀ ਲੈ ਜਾਓ, ਠੀਕ ਆ। ਬੱਚਾ ਦਿਖਾ ਦਾਂਗੇ, ਨਾਰਮਲੀ ਤੁਸੀਂ ਬੱਚਿਆਂ ਨੂੰ ਵੇਖ ਕੇ ਵੀ ਐਸਟੀਮੇਟ ਲਗਾ ਸਕਦੇ ਹੋ। ਆਹ ਥਣ ਭਾਂਡਾ ਤੇ ਚੁਆਈ ਦੇ ਵਿੱਚ ਜਿਹੜੀ ਦੋਸਤੋ ਜਿੰਨੀ ਕੁ ਗੱਲ ਦੱਸੀ ਜਾਊਗੀ ਇਸ ਘਰੋਂ, ਪਹਿਲਾਂ ਵੀ ਤੁਹਾਨੂੰ ਉਮੀਦ ਹੁੰਦੀ ਸੀ ਵੀ ਜਦੋਂ ਭਾਊ ਫਤਿਹ ਸਿੰਘ ਦੀ ਆਪਾਂ ਗੱਲ ਕਰ ਲਈਏ, ਜਿੰਨੀ ਚੀਜ਼ ਦੱਸੀ ਆ ਉਨੀ ਨਿਕਲਦੀ ਵੀ ਰਹੀ ਆ ਹਮੇਸ਼ਾ। ਤੇ ਆਹ ਕਰੋ ਜੀ ਚੈੱਕ ਕਰੋ, ਠੀਕ ਹੈ।
ਸੀਲ ਠੰਡੀ ਬੜੀ ਵੀਰ ਜੀ, ਸੀਲ ਠੰਡੀ ਲਾਉਣੀ ਕੋਈ ਚੱਕ ਹੈਗਾ,
ਸ਼ਰੀਫੀਆਂ ਸ਼ਰੂਫੀਆਂ ਪੂਰੀਆਂ ਨੇ, ਆ ਵੇਖੋ ਜੀ। ਠੀਕ ਆ, ਠੀਕ ਆ ਜੀ।
ਭਾਵੇਂ ਕੋਈ ਗਲੀ 'ਚ ਖਿਲਾਰ ਕੇ ਚੋਲੇ।
ਆਹ ਦੇਖੋ ਜੀ, ਠੀਕ ਆ, ਬਿਲਕੁਲ ਮੁੱਠੀ ਵਾਲਾ ਥਣ ਆ।
ਚਵਾਈ ਓਕੇ ਵੀਰ ਜੀ।
ਆਹ ਦੇਖੋ ਜੀ, ਚੌਂ ਥਣਾਂ ਦੀ ਵੀਰੋ ਚੈੱਕ ਪਾਸ ਵੀ ਆ ਵੇਖ ਲਓ ਵੀ, ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਹੈ ਜੀ।
ਬਸ ਪੁੱਤ।
ਕੋਈ ਸੀਲ ਠੰਡੀ ਉਦਾਂ ਵੀ।
ਬਿਲਕੁਲ।
ਕੈਮਰੇ ਤੋਂ ਡਰ ਗਈ ਮਾੜਾ ਜਿਹਾ।
ਕੋਈ ਗੱਲ ਨਹੀਂ। ਲਓ ਵੀ ਦੋਸਤੋ, ਠੀਕ ਆ, ਤੇ ਬੱਚੇ ਆਪਾਂ ਤੁਹਾਨੂੰ ਸਾਰੇ ਪਸ਼ੂਆਂ ਦੇ ਦਿਖਾਵਾਂਗੇ। ਤੇ ਆਹ ਦੇਖੋ ਜੀ। ਠੀਕ ਆ। ਅੱਛਾ, ਕਿੰਨੇ ਵੀਰੇ ਇਹਦਾ ਡਿਮਾਂਡ ਕਿੰਨੀ ਫਿਰ?
ਡਿਮਾਂਡ ਵੀ ਜੀ ਇਹ ਨਿੱਕੀ ਜੀ ਆ।
ਅੱਛਾ।
ਹਾਂਜੀ, ਇਹ ਵੀ ਜੀ 12,000 ਦੀ ਦੇ ਦਾਂਗੇ।
12 ਦੀ ਹੈ?
ਹਾਂਜੀ।
ਠੀਕ ਆ, ਮਤਲਬ ਕਿ ਦੁੱਧ ਫਿਰ ਵੀ ਨਾਰਮਲ ਕੋਈ 6-7 ਲੀਟਰ ਬੰਦਾ ਚੋ ਸਕਦਾ।
ਹਾਂਜੀ, ਚੋਈ ਜਾਊ ਵਧੀਆ ਵੀ ਜੀ।
ਠੀਕ ਆ, 12,000 ਦੀ ਆ।
ਨਾਰਮਲ ਸੇਵਾ ਦੇ।
ਵੱਛੀ ਵੀ ਨਾਲ ਹੈਗੀ ਇਹਦੇ ਨਾ?
ਹਾਂ, ਬੱਚੀ ਵੀ।
ਤੇ ਫਿਲਹਾਲ ਆਪਾਂ ਮਤਲਬ ਕਿ ਥਾਪੀ ਤੇ ਪਹਾੜੇ ਦੇ ਵੈਸੇ ਚੋ ਲਈਦੀ ਕਿ ਵੱਛੀ ਬੱਚਾ ਛੱਡ ਦਈਦਾ?
ਨਹੀਂ, ਬੱਚਾ ਨਹੀਂ ਵੀ ਜੀ ਛੱਡੀਦਾ।
ਹੂੰ ਹੂੰ।
ਬੱਚੇ ਨੂੰ ਉਹਦਾ ਦੁੱਧ ਪਿਆ ਦਈਦਾ ਵਾ ਬਾਲਟੀ ਬੂਲਟੀ ਚ।
ਪਿਆ ਤੇ ਵੱਖਰੇ ਤੌਰ ਤੇ।
ਹਾਂਜੀ, ਵੱਖਰੇ ਤੌਰ ਤੇ। ਉਹਦਾ ਹੁਣ ਉਹਦਾ ਪੱਠਿਆਂ ਪੁੱਠਿਆਂ ਵਧੀਆ ਖਾਂਦਾ ਵਾ।
ਠੀਕ ਹੈ ਜੀ।
ਤੇ ਦੁੱਧ ਹੁਣ ਤੇ ਉਹ ਨਾ ਹੀ ਛੱਡੀਦਾ ਨਹੀਂ ਆ, ਨਹੀਂ ਪਿਆਈਦਾ।
ਠੀਕ ਆ। ਅੱਛਾ ਵੀਰੇ, ਕਿੰਨਾ ਕੁ ਮੁੱਲ ਹੈ, ਡਿਮਾਂਡ ਕੀ ਹੈ?
ਡਿਮਾਂਡ ਵੀ ਜੀ ਇਹਦਾ 12,000 ਰੁਪਈਆ ਮੰਗਦੇ।
ਡਿਮਾਂਡ 12 ਤੇ ਸੰਪਰਕ ਨੰਬਰ ਆਪਣੇ?
ਹਾਂ। 6294 04709।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਨੰਬਰ ਆ ਜਿਹੜੇ ਦੋਸਤੋ ਮੈਂ ਵੀਰ ਲਪਟੈਨ ਦੇ ਚੱਲਦੇ ਕਰ ਦੂੰਗਾ ਸਕਰੀਨ ਦੇ ਨੀਚੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜਾ ਪਸ਼ੂ ਤੁਹਾਨੂੰ ਪਸੰਦ ਆਇਆ ਹੋਊਗਾ ਖਰੀਦ ਸਕਦੇ ਹੋ। ਬੱਚੇ ਮੈਂ ਤੁਹਾਨੂੰ ਦਿਖਾ ਦਿੰਦਾ, ਆਜੋ ਜੀ।
ਤੋਕੜ ਗੱਭਣ ਦੀ ਕੱਟੀ ਆ ਗਈ।
ਹਾਂਜੀ, ਜਿਹੜੇ ਪਹਿਲੇ ਨੰਬਰ ਤੇ ਦੋਸਤੋ ਤੋਕੜ ਗੱਭਣ ਮੈਂ ਤੁਹਾਨੂੰ ਦਿਖਾਈ ਸੀਗੀ ਮੱਝ, ਠੀਕ ਹੈ ਜੀ।
ਉਹਦੀ ਕੱਟੀ ਆ।
ਤੀਜੇ ਸੂਏ ਲਈ ਗੱਭਣ ਆਉਂਦੀ ਆ, ਕੱਟੀ ਜਿਹੜੀ ਬੈਠੀ ਆ,
ਆਹ ਜੀ ਚਿੱਟੇ ਪੂਛ ਵਾਲੀ ਵੱਛੀ, ਉਹ ਤੋਕੜ ਗੱਭਣ ਵੈੜ ਸੀ।
ਜਿਹੜੀ ਸਿੰਗਾਂ ਵਾਲੀ ਸੀ ਬੈੜ, ਤੋਕੜ ਗੱਭਣ ਆ 5 ਮਹੀਨਿਆਂ ਦੀ।
ਹਾਂਜੀ, ਤੋਕੜ ਗੱਭਣ। ਇਹ ਉਹਦੀ ਵੱਛੀ ਆ ਜਿਹੜੀ।
ਆਹ ਵੱਛੀ ਉਹਦੀ ਹੈ।
ਹਾਂਜੀ।
ਜਿਹੜੀ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਈ ਆ ਦੋਸਤੋ ਵਾਈਟ ਫੇਸ ਵਾਲੀ, ਉਹਦੀ ਇਹ ਵੱਛੀ ਆ, ਠੀਕ ਆ।
ਹਾਂਜੀ।
ਇਸ ਤੋਂ ਬਾਅਦ ਜਿਹੜੀ ਲਾਸਟ ਤੇ ਆਪਾਂ ਦਿਖਾਈ ਆ ਤੁਹਾਨੂੰ, ਉਹਦੇ ਮਗਰ ਉਹ ਵੱਛੀ ਆ, ਠੀਕ ਆ ਜੀ।
ਔੜੀ। ਹਾਂਜੀ।
ਤੀਜੇ ਨੰਬਰ ਤੇ ਵੀ ਜਿਹੜੀ ਆ ਦੂਜੀ ਦੋ ਵੈੜਾਂ ਤੁਹਾਨੂੰ ਦਿਖਾਈਆਂ, ਜਿਹੜੀ ਲਾਸਟ ਤੇ ਆ ਵੈੜ ਚੌਥੇ ਨੰਬਰ ਤੇ, ਉਹਦੀ ਜਿਹੜੀ ਦੋਸਤੋ ਇਹ ਫੀਮੇਲ ਕਾਫ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਜਿਹੜਾ ਦੋਸਤੋ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਕੁਝ ਨਵੇਂ ਫਾਰਮਰ ਨੇ ਆਪਣੇ ਉਹਨਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ ਤੇ ਜਿਸ ਵੀਰ ਦੇ ਪਸ਼ੂ ਖਰੀਦਣਾ ਹੁੰਦਾ ਖਾਸ ਤੌਰ ਤੇ ਉਹਦੇ ਜਿਹੜੀ ਸੰਪਰਕ ਦੇ ਵਿੱਚ ਵੀਡੀਓ ਆ ਸਕੇ। ਹਾਂਜੀ ਦੋਸਤੋ, ਇੱਕ ਬਿਲਕੁਲ ਇਸੇ ਘਰ ਦੇ ਵਿੱਚ ਵੀਰ ਲਫਟੈਣ ਦੇ ਕੋਲੇ ਇੱਕ ਬੱਕਰੀ ਆ ਦੋਸਤੋ, ਠੀਕ ਆ ਜੀ। ਤੇ ਇੱਕ ਪਠੋਰਾ ਜਿਹੜਾ ਹੈਗਾ ਦੋਸਤੋ ਮੇਲ ਆ, ਇਹ ਵੀ ਵਿਕਾਊ ਆ, ਠੀਕ ਆ ਜੀ। ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ ਵੀ ਕੀ ਡਿਟੇਲ ਆ, ਕਿੰਨੀ ਕੁ ਉਮਰ ਆ, ਠੀਕ ਆ। ਲਫਟੈਨ ਭਾਈ, ਦੋਵੇਂ ਨਗ ਵਿਕਾਊ ਆ?
ਹਾਂਜੀ, ਦੋਵੇਂ ਨਗ ਵਿਕਾਊ ਜੀ।
ਇੱਕ ਬੱਕਰੀ ਹੋ ਗਈ ਜੀ ਤੇ ਇਹ ਪਠੋਰਾ, ਇਹ
ਹਾਂਜੀ। ਇਹ ਲੇਲਾ ਮਗਰ। ਇਹ ਲੇਲਾ ਮਗਰ ਇਹਦਾ ਬੇਟਾ ਇਹਦਾ।
ਅੱਛਾ, ਇਹਦਾ ਬੇਟਾ ਲੇਲਾ ਹੈ।
ਇਹਦਾ ਹੀ ਬੇਟਾ।
ਠੀਕ ਆ। ਇਹਦੀ ਉਮਰ ਕਿੰਨੀ ਹੈ ਲੇਲੇ ਦੀ ਜੀ?
ਇਹ ਵੀ ਜੀ 7 ਮਹੀਨਿਆਂ ਦਾ ਹੋ ਗਿਆ ਜੀ।
7 ਮਹੀਨਿਆਂ ਦਾ।
ਹਾਂਜੀ।
ਤੇ ਬਾਕੀ ਉਹ ਆਪਣੀ ਇਹਦਾ ਦੁੱਧ ਹੈਗਾ ਥੱਲੇ ਬੱਕਰੀ ਦੇ?
ਉਹ ਦਿੰਦੀ ਵੀ ਜੀ ਕਿਲੋ ਦੁੱਧ।
ਕਿਲੋ ਹੋਗਾ।
ਹਾਂ, ਇਹੋ ਸ਼ੇਰ ਹੀ ਪੀਂਦਾ ਸੀ, ਨਹੀਂ ਚੋਇਆ ਜਾਈ ਕਦੀ।
ਠੀਕ ਹੈ ਜੀ, ਠੀਕ ਆ। ਆ ਤਾਂਹੀਓ ਪਲਿਆ ਪਿਆ 6 ਮਹੀਨਿਆਂ ਦਾ ਨਾ?
ਹਾਂਜੀ, 7 ਮਹੀਨਿਆਂ ਦਾ ਜੀ।
6-7 ਮਹੀਨਿਆਂ ਦਾ ਦੋਸਤੋ, ਠੀਕ ਆ। ਆਹ ਗਰੋਥ ਆ ਬਿਲਕੁਲ। ਤੇ ਆਹ ਵੇਖ ਲਓ, ਠੀਕ ਆ, ਜਿਹੜਾ ਬਰੀਡ ਆ ਵੀਰ, ਜਿਹੜੇ ਪਾਰਖੂ ਵੀਰ ਨੇ, ਉਹ ਤੁਸੀਂ ਆਹ ਵੇਖ ਲਓ, ਠੀਕ ਆ ਜੀ। ਬੱਕਰੀ ਆ, ਉਸੇ ਦਾ ਹੀ ਲੇਲਾ 6-7 ਮਹੀਨਿਆਂ ਦਾ ਤੇ ਦੁੱਧ ਕਿਲੋ ਹੈਗਾ ਵੀਰਾਂ ਦਾ ਵੀ ਇਹੋ ਹੀ ਪੀ ਜਾਂਦਾ, ਠੀਕ ਆ ਸਾਰਾ ਕੁਝ। ਆਹ ਦੇਖ ਲਓ ਜੀ। ਅੱਗੇ ਸੂਏ ਲਈ ਗੱਭਣ ਤਾਂ ਨਹੀਂ ਹੈਗੀ ਜੀ ਉਹ?
ਗੱਭਣ ਵੀ ਜੀ ਚਰਾਈ ਤੇ ਦਿੱਤੀ ਸੀ, ਪਰ ਅਜੇ ਕੋਈ ਹੈਗਾ ਨਹੀਂ ਆ ਵੀ ਸੂਣ ਵਾਲੀ ਹੋਵੇ।
ਹਜੇ ਕੋਈ ਹੈ ਨਾ?
ਹਾਂਜੀ।
ਠੀਕ ਆ। ਤੇ ਆਹ ਵੇਖ ਲਓ ਜੀ, ਆਹ ਫੇਸ ਕੁਆਲਿਟੀ ਆ, ਬੇਸ਼ੱਕ ਤੁਸੀਂ ਆਹ ਵੇਖ ਸਕਦੇ ਹੋ।
ਠੀਕ ਹੈ ਜੀ। ਥੱਲੇ ਕਿਲੋ ਕੁ ਦੁੱਧ ਆ ਤੇ ਇਹੋ ਜਿਹੜਾ ਲੇਲਾ ਇਹਦਾ ਉਹ ਪੀਂਦਾ। ਬਾਕੀ ਉਮਰ ਜਿਹੜੀ ਆ 6 ਮਹੀਨੇ ਦੀ ਆ ਬੱਚੇ ਦੀ। ਤੇ ਇਹ ਬੱਕਰੀ ਆ, ਠੀਕ ਆ ਜੀ। ਅੱਗੇ ਜਿਹੜੇ ਵੀਰ ਨੇ ਖਾਸ ਤੌਰ ਤੇ ਗੱਭਣ ਵੀ ਕਰਾਉਣੀ ਆ, ਉਹ ਵੀ ਤੁਸੀਂ ਕਰਵਾ ਸਕਦੇ ਹੋ, ਸੂਵੇ ਲੈ ਸਕਦੇ ਹੋ। ਬਿਲਕੁਲ ਐਕਟਿਵ ਆ ਹਰ ਪਾਸਿਓਂ, ਠੀਕ ਆ ਜੀ। ਅੱਛਾ ਵੀਰੇ, ਇਹ ਜੋੜੀ ਨਗਦੀ ਕਿੰਨੀ ਕੁ ਕੀਮਤ ਆ?
ਦੋਵਾਂ ਦਾ ਜੋੜੇ ਦੇ ਵਿੱਚ 18,000 ਰੁਪਇਆ ਲਵਾਂਗੇ।
18,000?
ਹਾਂਜੀ।
ਦੋਨਾਂ ਦਾ ਨਾ?
ਜੋੜੇ ਦਾ।
ਠੀਕ ਆ।
ਹਾਂਜੀ।
ਜੋੜਾ ਭਰਾਵੋ 18,000 ਆ, ਠੀਕ ਆ। 18,000 ਦੇ ਵਿੱਚ ਜੋੜਾ ਦਿੱਤਾ ਜਾਊਗਾ। ਕੰਟੈਕਟ ਜਿਹੜੇ ਆ ਵੀਰ ਦੇ ਲਗਾਤਾਰ ਥੱਲੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਜੋੜੀ ਖਰੀਦ ਸਕਦੇ ਹੋ, ਠੀਕ ਆ ਜੀ।
ਬੀਟਲ ਨਸਲ ਹੈ ਜੀ।
ਇਹ ਬੀਟਲ ਆ ਗਈ ਹੈ ਨਾ ਜੀ?
ਹਾਂਜੀ।
ਲੰਮੇ ਕੰਨ ਆ।
ਹਾਂਜੀ।
ਆਹ ਕਰੋ ਚੈੱਕ ਭਰਾਵੋ।